ਹਾਂਜੀ, ਦੱਸੋ ਕੀ ਪ੍ਰੋਬਲਮ ਹੈ?
ਡਾਕਟਰ ਸਾਹਿਬ, ਕਈ ਦਿਨਾਂ ਤੋਂ ਨਾ ਇਹਨਾਂ ਨੂੰ ਵੀਕਨੈਸ ਜੀ ਹੈ, ਇਸ ਕਰਕੇ ਨਾ ਕੱਲ ਰਾਤ ਚੱਕਰ ਖਾ ਕੇ ਗਿਰ ਗਏ।
ਇਹਨਾਂ ਦਾ ਸਰ ਦਰਦ ਕਿੰਨੇ ਕੁ ਦਿਨਾਂ ਤੋਂ ਹੋ ਰਿਹਾ ਹੈ?
ਜੀ, ਹਫਤਾ ਹੋ ਗਿਆ ਸਿਰ ਦੁਖਦੇ ਨੂੰ। ਜਦੋਂ ਸਿਰ ਦਰਦ ਦੀ ਗੋਲੀ ਲੈ ਲੈਂਦੀ ਆ, ਜਿੰਨਾ ਕੁ ਚਿਰ ਉਹਦਾ ਅਸਰ ਰਹਿੰਦਾ ਓਨਾ ਚਿਰ ਸਿਰ ਠੀਕ ਆ, ਨਹੀਂ ਫੇਰ ਦਰਦ ਹੋਣ ਲੱਗ ਜਾਂਦਾ।
ਜੀ, ਤੁਹਾਡੇ ਘਰੇ ਕੋਈ ਪ੍ਰੋਬਲਮ ਰਹਿੰਦੀ ਹੈ ਜਿਨ੍ਹਾਂ ਦੀ ਇਹਨਾਂ ਨੂੰ ਟੈਨਸ਼ਨ ਹੋ ਰਹੀ ਹੈ?
ਡਾਕਟਰ ਸਾਹਿਬ, ਤੁਹਾਨੂੰ ਮੈਂ ਕੀ ਦੱਸਾਂ, ਪ੍ਰੋਬਲਮ ਤਾਂ ਹੈਗੀ ਹੈ ਪਰ ਉਹਦਾ ਕੋਈ ਹੱਲ ਹੀ ਨਹੀਂ।
ਚਲੋ, ਨਹੀਂ ਦੱਸਣਾ ਤਾਂ ਨਾ ਸਹੀ, ਪਰ ਮੈਂ ਤੁਹਾਨੂੰ ਇੰਨਾ ਹੀ ਕਹੂੰਗਾ, ਇਹਨਾਂ ਕੋਲੇ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਕਰਨੀ, ਕਿਉਂਕਿ ਇਹ ਇੰਨੀ ਟੈਨਸ਼ਨ ਲੈਂਦੇ ਨੇ ਜਿੰਨਾ ਕਰਕੇ ਇਹਨਾਂ ਨੂੰ ਡਿਪਰੈਸ਼ਨ ਵੀ ਹੋ ਸਕਦਾ ਹੈ, ਤੇ ਤੁਸੀਂ ਜਿੰਨਾ ਹੋ ਸਕੇ ਇਹਨਾਂ ਨੂੰ ਖੁਸ਼ ਰੱਖਿਆ ਕਰੋ।
ਠੀਕ ਹੈ ਡਾਕਟਰ ਸਾਹਿਬ, ਮੈਂ ਇਹਨੂੰ ਪੂਰਾ ਖੁਸ਼ ਰੱਖੂੰਗਾ।
ਮੈਂ ਦਵਾਈ ਲਿਖ ਰਿਹਾ, ਇਹਨਾਂ ਨੂੰ ਲੈਂਦੇ ਰਹੋ, ਛੇਤੀ ਠੀਕ ਹੋ ਜਾਓਗੇ।
ਚਲੋ ਜੀ, thank you doctor Sahib.
Thank you ਜੀ।
ਉਹ ਤੈਨੂੰ ਮੈਂ ਕਿੰਨੀ ਵਾਰੀ ਕਿਹਾ ਹੈ, ਤੂੰ ਬਾਹਲਾ ਨਾ ਸੋਚਿਆ ਕਰ, ਐਵੇਂ ਕੋਈ ਬਿਮਾਰੀ ਲਾ ਕੇ ਬਹਿ ਜਾਏਂਗੀ। ਤੈਨੂੰ ਪਤਾ ਨਾ ਡਾਕਟਰ ਨੇ ਕੀ ਕਿਹਾ, ਹੁਣ ਤੈਨੂੰ ਆਪਣਾ ਪੂਰਾ ਧਿਆਨ ਰੱਖਣਾ ਪੈਣਾ। ਸ਼ੈਲੀ, ਉਹ ਮੈਂ ਤੈਨੂੰ ਕੁਝ ਕਹਿ ਰਿਹਾ, ਤੇਰਾ ਧਿਆਨ ਕਿੱਥੇ ਹੈ? ਸ਼ੁਕਰ ਹੈ ਜੇ ਤੂੰ ਹੱਸੀ।
ਰਾਜ, ਮੇਰੇ ਨਾ ਦਿਮਾਗ 'ਚ ਕੁਛ ਆਇਆ, ਜੇ ਤੁਸੀਂ ਕਹੋ ਤਾਂ ਮੈਂ ਗੱਲ ਕਰਾਂ?
ਹਾਂ, ਬੋਲ।
ਰਾਜ, ਜੇ ਆਪਾਂ ਬੱਚਾ ਗੋਦ ਲੈ ਲਈਏ?
ਸ਼ੈਲੀ, ਆ ਕੀ ਕਹਿ ਰਹੀ ਹੈ ਤੂੰ, ਬੱਚਾ ਗੋਦ?
ਮੈਂ ਕੁਛ ਗਲਤ ਤਾਂ ਨਹੀਂ ਕਿਹਾ ਜੀ। ਆਪਾਂ ਨੂੰ ਪਤਾ ਵੀ ਆਪਾਂ ਮਾਂ-ਬਾਪ ਨਹੀਂ ਬਣ ਸਕਦੇ, ਪਰ ਆਪਾਂ ਬੱਚਾ ਤਾਂ ਗੋਦ ਲੈ ਸਕਦੇ ਆ ਨਾ।
ਨਹੀਂ ਸ਼ੈਲੀ, ਜਿਹੜਾ ਤੂੰ ਇਹ ਕੁਝ ਕਹਿ ਰਹੀ ਹੈ ਨਾ, ਮੇਰਾ ਮਨ ਨਹੀਂ ਮੰਨਦਾ।
ਜੀ, ਇੱਕ ਵਾਰ ਸੋਚੋ ਤਾਂ ਸਹੀ, ਜੇ ਆਪਾਂ ਉਹ ਨਹੀਂ ਮਾਂ-ਬਾਪ ਬਣ ਸਕਦੇ, ਆਪਾਂ ਬੱਚਾ ਗੋਦ ਲੈ ਕੇ ਉਹਦੇ ਮਾਂ-ਬਾਪ ਬਣ ਸਕਦੇ ਆ।
ਸ਼ੈਲੀ, ਕਹਿ ਤਾਂ ਤੂੰ ਸਹੀ ਰਹੀ ਹੈ, ਪਰ ਘਰੇ ਕਿਸੇ ਨੇ ਮੰਨਣਾ ਨਹੀਂ।
ਜੀ, ਪਹਿਲਾਂ ਤੁਸੀਂ ਦੱਸੋ, ਤੁਸੀਂ ਮੇਰੇ ਇਸ ਫੈਸਲੇ ਨਾਲ ਸਹਿਮਤ ਹੋ ਨਾ?
ਜੇ ਮੈਂ ਇਹਨੂੰ ਨਾ ਕਹਤਾ ਨਾ, ਤਾਂ ਇਹਨੇ ਫੇਰ ਟੈਨਸ਼ਨ ਲੈ ਜਾਣੀ ਹੈ।
ਹਾਂ ਸ਼ੈਲੀ, ਜਿਸ 'ਚ ਤੂੰ ਖੁਸ਼ ਹੈ ਨਾ, ਮੈਂ ਵੀ ਉਸੇ 'ਚ ਹੀ ਖੁਸ਼ ਹਾਂ।
ਬਸ ਫਿਰ ਜੇ ਤੁਸੀਂ ਮੇਰੇ ਨਾਲ ਆਉਣਾ, ਫਿਰ ਮੈਨੂੰ ਕਿਸੇ ਦੀ ਨਹੀਂ ਪਰਵਾਹ। ਨਾਲੇ ਨਾ ਆਪਾਂ ਦੋਵਾਂ ਜਾਣਿਆਂ ਨੇ ਮਿਲ ਕੇ ਘਰਦਿਆਂ ਨੂੰ ਵੀ ਮਨਾ ਲੈਣਾ।
ਠੀਕ ਹੈ, ਪਰ ਹੁਣ ਤੂੰ ਵੀ ਮੇਰੇ ਨਾਲ ਇੱਕ ਵਾਅਦਾ ਕਰ ਵੀ ਆਪਦੀ ਦਵਾਈ ਦਾ ਪੂਰਾ ਧਿਆਨ ਰੱਖੇਂਗੀ, ਨਾਗਾ ਨਹੀਂ ਪਾਏਂਗੀ।
ਹਾਂਜੀ, ਜਿਵੇਂ ਤੁਸੀਂ ਕਹੋ।
ਕੀ ਕਹਿੰਦਾ ਡਾਕਟਰ ਫਿਰ ਪੁੱਤ?
ਮੰਮੀ, ਡਾਕਟਰ ਕਹਿੰਦਾ ਇਹ ਟੈਨਸ਼ਨ ਵਾਲੀ ਲੈਂਦੀ ਹੈ, ਜਿਹਦੇ ਕਰਕੇ ਬਿਮਾਰ ਹੋ ਗਈ।
ਨਾ ਇਹਨੂੰ ਕਾਹਦੀ ਟੈਨਸ਼ਨ ਆ? ਇਹਦੇ ਕਿਹੜਾ ਕੋਈ ਜਵਾਕ ਜੱਲਾ ਜਿਹੜੀ ਇਹਨੂੰ ਉਹਦੇ ਕੰਮਾਂ ਦੀ ਟੈਨਸ਼ਨ ਹੋਵੇ। ਸਾਰਾ ਦਿਨ ਤਾਂ ਇਹ ਵਿਹਲੀ ਰਹਿੰਦੀ ਆ, ਸਾਰਾ ਦਿਨ ਬੈਠੀ ਕਮਰੇ 'ਚ ਆਰਾਮ ਹੀ ਫਰਮਾਉਂਦੀ ਆ।
ਆ ਜਿਹੜੀਆਂ ਮੰਮੀ ਤੁਸੀਂ ਇਹਨੂੰ ਟੌਂਚਾਂ ਮਾਰਦੇ ਹੋ ਨਾ ਦਿਲ ਚੀਰਨ ਵਾਲੀਆਂ, ਉਸੇ ਦੀ ਤਾਂ ਇਹਨੂੰ ਟੈਨਸ਼ਨ ਹੁੰਦੀ ਹੈ।
ਰਾਜ, ਤੁਸੀਂ ਮੰਮੀ ਨੂੰ ਐਂ ਕਿਉਂ ਬੋਲਦੇ ਹੋ?
ਵੱਡੀ ਆਈ ਮੰਮੀ ਦੀ ਹਮੈਤਣ। ਨਹੀਂ ਤੈਨੂੰ ਇੰਨਾ ਪਤਾ ਜਿਹੜਾ ਕੁਛ ਰਾਜ ਬੋਲ ਰਿਹਾ ਨਾ, ਇਹ ਤੇਰੇ ਪਿੱਛੇ ਲੱਗ ਕੇ ਬੋਲ ਰਿਹਾ।
ਚੱਲ ਸ਼ੁਕਰ ਆ, ਆ ਤਾਂ ਮੇਰੇ ਮਨ ਦਾ ਵਹਿਮ ਸੀ ਵੀ ਸ਼ੈਲੀ ਦੇ ਜਵਾਕ ਹੋਣ ਵਾਲਾ। ਉਹ ਇਹਨਾਂ ਦੇ ਵਿੱਚ ਮੈਂ ਜਾਣਾ ਤਾਂ ਚਾਹੁੰਦੀ ਸੀ, ਪਰ ਮੰਮੀ ਦੇ ਸਾਹਮਣੇ ਸ਼ੈਲੀ ਨਾਲ ਹਮਦਰਦੀ ਵੀ ਨਹੀਂ ਜਤਾ ਸਕਦੀ ਸੀ, ਨਹੀਂ ਤਾਂ ਮੰਮੀ ਨੇ ਸ਼ੈਲੀ ਨੂੰ ਬਾਅਦ ਚ ਤੇ ਮੈਨੂੰ ਪਹਿਲਾਂ ਘਰੋਂ ਬਾਹਰ ਕੱਢਣਾ ਸੀ।
ਮੰਮੀ, ਹਜੇ ਨਾ ਤੁਸੀਂ ਇਹਨੂੰ ਆਰਾਮ ਕਰਨ ਦਿਓ, ਆਪਾਂ ਫੇਰ ਗੱਲ ਕਰਦੇ ਆਂ।
ਹੁਣ ਤੈਨੂੰ ਮੈਂ ਕੀ ਕਹਾਂ, ਤੈਨੂੰ ਨਾ ਆਪਦੀ ਮਾਂ ਦੀ ਨਹੀਂ ਇਸੇ ਦੀ ਫਿਕਰ ਰਹਿੰਦੀ ਹੈ। ਇਹ ਤੋਂ ਬਿਨਾਂ ਤਾਂ ਤੈਨੂੰ ਘਰ 'ਚ ਹੋਰ ਕੋਈ ਦੀਂਦਾ ਹੀ ਨਹੀਂ।
ਸ਼ੈਲੀ, ਤੂੰ ਨਾ ਮੰਮੀ ਦੀਆਂ ਗੱਲਾਂ ਨੂੰ ਦਿਲ ਤੇ ਨਾ ਲਾਇਆ ਕਰ।
ਜੀ, ਮੈਨੂੰ ਤਾਂ ਨਾ ਹੁਣ ਆਦਤ ਪੈ ਗਈ ਆ ਸਭ ਦੀਆਂ ਗੱਲਾਂ ਸੁਣਨ ਦੀ। ਹੁਣ ਨਹੀਂ ਮੈਂ ਕਿਸੇ ਦੀ ਗੱਲ ਵੀ ਦਿਲ ਤੇ ਲਾਉਂਦੀ।
ਸ਼ੈਲੀ।
ਨਾਲੇ ਜੀ, ਆਪਾਂ ਮੰਮੀ ਦੇ ਨਾਲ ਬੱਚਾ ਗੋਦ ਲੈਣ ਦੀ ਗੱਲ ਵੀ ਤਾਂ ਕਰਨੀ ਆ।
ਸ਼ੈਲੀ, ਤੂੰ ਭੁੱਲ ਜਾ ਯਾਰ ਇਸ ਗੱਲ ਨੂੰ, ਉਹ ਕਿਸੇ ਨੇ ਨਹੀਂ ਮੰਨਣਾ।
ਜੀ, ਕਿਸੇ ਦਾ ਤਾਂ ਮੈਨੂੰ ਪਤਾ ਨਹੀਂ ਕੋਈ ਮੰਨੂਗਾ ਜਾਂ ਨਾ, ਪਰ ਇੱਥੇ ਇੱਥੇ ਤਾਂ ਤੁਸੀਂ ਹੀ ਨਹੀਂ ਮੇਰਾ ਸਾਥ ਦੇ ਰਹੇ।
ਉਹ ਸ਼ੈਲੀ ਨਾ ਯਾਰ, ਤੂੰ ਨਹੀਂ ਹੁਣ ਦਿਮਾਗ ਤੇ ਲੋੜ ਪਾਉਣਾ, ਮੈਂ ਕਰਦਾ ਜਾ ਕੇ ਮੰਮੀ ਨਾਲ ਗੱਲ।
ਰੁਕੋ ਜੀ, ਹਜੇ ਨਾ ਕਰਿਓ ਮੰਮੀ ਨਾਲ ਗੱਲ। ਮੰਮੀ ਹਜੇ ਬਹੁਤ ਗੁੱਸੇ 'ਚ ਨੇ। ਜੇ ਤੁਸੀਂ ਗੱਲ ਕਰ ਲਈ ਨਾ ਤਾਂ ਉਹਨਾਂ ਨੇ ਸਾਫ਼-ਸਾਫ਼ ਜਵਾਬ ਹੀ ਦੇ ਦੇਣਾ। ਤੁਸੀਂ ਪਹਿਲਾਂ ਮੰਮੀ ਦਾ ਮੂਡ ਦੇਖਿਓ, ਫੇਰ ਗੱਲ ਕਰਿਓ।
ਠੀਕ ਹੈ ਸ਼ੈਲੀ, ਪਰ ਨਾ ਹੁਣ ਤੂੰ ਬਾਹਲਾ ਦਿਮਾਗ ਨਾ ਲੜਾ, ਤੂੰ ਆਰਾਮ ਕਰ।
ਠੀਕ ਆ ਜੀ, ਪਰ ਗੱਲ ਜ਼ਰੂਰ ਕਰਿਓ।
ਸ਼ੈਲੀ, ਜੋ ਤੂੰ ਮੈਨੂੰ ਕਰਨ ਲਈ ਕਹਿ ਰਹੀ ਹੈ ਨਾ, ਉਸ ਲਈ ਮੰਮੀ ਹੋਣਾ ਨੇ ਕਦੇ ਨਹੀਂ ਮੰਨਣਾ, ਪਰ ਫੇਰ ਵੀ ਮੈਂ ਇੱਕ ਵਾਰੀ ਨਾ ਤੇਰੇ ਲਈ ਗੱਲ ਜ਼ਰੂਰ ਕਰੂੰਗਾ।
ਮੰਮੀ, ਤੁਹਾਨੂੰ ਨਹੀਂ ਲੱਗਦਾ ਵੀ ਸ਼ੈਲੀ ਨੂੰ ਹੋਇਆ ਤਾਂ ਕੁਛ ਨਹੀਂ, ਉਹ ਜਾਣ ਬੁੱਝ ਕੇ ਬਿਮਾਰ ਹੋਣ ਦਾ ਡਰਾਮਾ ਕਰ ਰਹੀ ਆ? ਲੈ ਮੰਮੀ, ਮੇਰੇ ਨਾਲ ਕਾਹਦਾ ਗੁੱਸਾ? ਉਹ ਗਲਤੀ ਸ਼ੈਲੀ ਦੀ ਆ ਤੇ ਬੋਲ ਤੁਸੀਂ ਮੇਰੇ ਨਾਲ ਨਹੀਂ ਰਹੇ।
ਨਹੀਂ, ਹੁਣ ਮੈਂ ਵੀ ਕੀ ਕਰਾਂ? ਮੇਰਾ ਮੁੰਡਾ ਨਾ ਸ਼ੈਲੀ ਪਿੱਛੇ ਲਾ ਕੇ ਹੁਣ ਮੈਨੂੰ ਹੀ ਬੋਲਦਾ। ਤੈਨੂੰ ਸੱਚ ਦੱਸਾਂ ਨਾ, ਮੇਰਾ ਤਾਂ ਹੁਣ ਕਿਸੇ ਨੂੰ ਬੁਲਾਉਣ ਨੂੰ ਜੀ ਨਹੀਂ ਕਰਦਾ।
ਹਾਂ ਮੰਮੀ, ਇਹ ਗੱਲ ਤਾਂ ਹੈਗੀ ਆ, ਪਰ ਆਪਾਂ ਕਰ ਵੀ ਕੁਛ ਨਹੀਂ ਸਕਦੇ।
ਨਹੀਂ, ਕਰ ਤਾਂ ਮੈਂ ਬਹੁਤ ਕੁਝ ਸਕਦੀ ਆ, ਪਰ ਇਸ ਘਰ 'ਚ ਨਾ ਮੇਰਾ ਕੋਈ ਸਾਥ ਦੇਣ ਵਾਲਾ ਨਹੀਂ।
ਹੱਦ ਆ ਮੰਮੀ ਤੁਹਾਡੀ। ਉਹ ਇਸ ਘਰ 'ਚ ਜਿੰਨਾ ਮੈਂ ਤੁਹਾਡਾ ਸਾਥ ਦਿੰਨੀ ਆ ਨਾ, ਕੋਈ ਨਹੀਂ ਦਿੰਦਾ ਤੁਹਾਡਾ। ਫੇਰ ਵੀ ਤੁਸੀਂ ਕਹਿੰਦੇ ਹੋ ਵੀ ਤੁਹਾਡਾ ਕੋਈ ਸਾਥ ਨਹੀਂ ਦਿੰਦਾ।
ਨਹੀਂ, ਬੱਸ ਕਰ, ਤੂੰ ਮੈਨੂੰ ਬਹੁਤਾ ਮਸਕੇ ਨਾ ਮਾਰ। ਉਹ ਮੈਨੂੰ ਵੀ ਪਤਾ ਵੀ ਮੇਰਾ ਸਾਥ ਕੌਣ ਦਿੰਦਾ ਕੌਣ ਨਹੀਂ। ਚੁੱਪ ਕਰਕੇ ਨਾ ਕੰਮ ਨਿਬੇੜ ਲੈ। ਉਹ ਤਾਂ ਹੁਣ ਪਈ ਹੈ ਮੰਜੇ ਤੇ, ਉਹਦੇ ਕੰਮ ਵੀ ਆਪਾਂ ਨੂੰ ਹੀ ਨਿਬੇੜਨੇ ਪੈਣੇ ਨੇ।
ਮਾਤਾ, ਤੇਰਾ ਸਾਥ ਤਾਂ ਵੈਸੇ ਵੀ ਨਹੀਂ ਕੋਈ ਦੇ ਕੇ ਰਾਜੀ। ਇੱਕ ਬਸ ਤੇਰੀਆਂ ਅੱਖਾਂ 'ਚ ਮੈਂ ਚੰਗੀ ਬਣੀ ਰਹਾਂ, ਉਹਦੇ ਪਿੱਛੇ ਮੈਨੂੰ ਆ ਡਰਾਮੇ ਜੇ ਕਰਨੇ ਪੈਂਦੇ ਨੇ। ਨਾ ਕੀ ਗੱਲ ਮੰਮੀ, ਕਿਸੇ ਨੂੰ ਉਡੀਕ ਰਹੇ ਹੋ ਤੁਸੀਂ?
ਨਹੀਂ, ਆਹੋ, ਸ਼ਵਨੀਤ ਨੂੰ ਉਡੀਕ ਰਹੀ ਆ। ਉਹਨੇ ਕੋਈ ਖਬਰਸਾਰ ਹੀ ਨਹੀਂ ਦਿੱਤੀ, ਕਿੰਨੇ ਦਿਨ ਹੋ ਗਏ।
ਪਹਿਲਾਂ ਮਾਤਾ ਤੇਰਾ ਮੂਡ ਖਰਾਬ ਸੀ, ਹੁਣ ਤੂੰ ਮੇਰਾ ਮੂਡ ਖਰਾਬ ਕਰ ਰਹੀ ਆ ਆ ਸ਼ੁਭਨੀਤ ਦਾ ਨਾਂ ਲੈ ਕੇ।
ਨਾਲੇ ਨਾ ਮੈਂ ਉਹਦੀ ਕੁੜੀ ਨੂੰ ਕਹਿ ਕੇ ਆਈ ਸੀ ਵੀ ਜਦੋਂ ਤੇਰੀ ਮਾਂ ਆ ਗਈ ਤੂੰ ਸੁਨੇਹਾ ਲਾ ਦੀ। ਪਤਾ ਨਹੀਂ ਉਹਦੀ ਕੁੜੀ ਨੇ ਸੁਨੇਹਾ ਲਾਇਆ ਕਿ ਨਹੀਂ।
ਉਹ ਕੀ ਪਤਾ ਮੰਮੀ ਵੀ ਕੁੜੀ ਵਾਲਿਆਂ ਨੇ ਨਾ ਹੀ ਕਰਤੀ ਹੋਵੇ ਵੀ ਵਿਆਹੇ ਵਰੇ ਬੰਦੇ ਨਾਲ ਅਸੀਂ ਨਹੀਂ ਵਿਆਹ ਕਰਨਾ।
ਨਹੀਂ, ਪਤਾ ਨਹੀਂ ਤੇਰੀ ਜ਼ਬਾਨ ਕਹੇ ਜੀ ਆ। ਜੇ ਤੂੰ ਚੰਗਾ ਨਹੀਂ ਬੋਲ ਸਕਦੀ ਤੂੰ ਚੁੱਪ ਹੀ ਰਹਿ। ਫੜ ਆ, ਕਰ ਲੈ ਸਾਰਾ ਕੰਮ ਆਪੇ। ਮੇਰਾ ਤਾਂ ਨਾ ਸਾਰੇ ਟੱਬਰ ਨੇ ਦਿਮਾਗ ਘੁਮਾਇਆ ਪਿਆ।
ਕਿੱਥੇ ਮੈਂ ਬੁੜੀ ਨੂੰ ਛੇੜ ਕੇ ਸਿਆਪਾ ਗਲ ਪਾ ਲਿਆ। ਕਰ ਲੈ ਮਨਦੀਪ ਕੁਰੇ ਹੁਣੇ ਆਪੇ ਕੰਮ।
ਮੈਂ ਕੁਝ ਗਲਤ ਤਾਂ ਨਹੀਂ ਕਰ ਰਹੀ ਰਾਜ ਦਾ ਦੂਜਾ ਵਿਆਹ ਕਰਕੇ? ਆਖਰ ਮੈਂ ਵੀ ਤਾਂ ਇੱਕ ਮਾਂ ਹਾਂ। ਮਾਂ ਆਪਦੇ ਬੱਚੇ ਦਾ ਕਦੇ ਗਲਤ ਤਾਂ ਨਹੀਂ ਸੋਚੂਗੀ। ਹੁਣ ਇਸ ਉਮਰੇ ਤਾਂ ਮੇਰੇ ਮੁੰਡੇ ਨੂੰ ਲੱਗਦਾ ਵੀ ਮੇਰਾ ਸਰਜੂ, ਪਰ ਮੈਨੂੰ ਪਤਾ ਬੁਢੇਪੇ ਚ ਆ ਕੇ ਨਹੀਂ ਸਰਨਾ।
ਚਾਚੀ, ਕੱਲੀ ਬੈਠੀ ਕੀ ਸੋਚੀ ਜਾਂਦੀ ਆ?
ਆ ਜਾ ਪੁੱਤ, ਬਹਿ ਜਾ। ਤੂੰ ਤਾਂ ਆਉਣ ਨੂੰ ਬਰੇ ਹੀ ਲਾਤੇ। ਮੈਨੂੰ ਐਂ ਲੱਗਦਾ ਤੇਰੀ ਕੁੜੀ ਨੇ ਤੈਨੂੰ ਸੁਨੇਹਾ ਨਹੀਂ ਦਿੱਤਾ ਹੋਣਾ ਮੇਰਾ।
ਨਹੀਂ ਚਾਚੀ, ਸੁਨੇਹਾ ਤਾਂ ਮੈਨੂੰ ਦੇਤਾ ਸੀਗਾ, ਪਰ ਮੈਨੂੰ ਹੀ ਕੰਮਾਂ ਕਾਰਾਂ ਚੋਂ ਨਾ ਵਿਹਲ ਨਹੀਂ ਮਿਲੀ ਤੇਰੇ ਕੋਲ ਆਉਣ ਦੀ।
ਉਹ ਤਾਂ ਹੈ, ਘਰ ਦੇ ਕੰਮ ਹੀ ਬਹੁਤ ਹੁੰਦੇ ਨੇ।
ਚੱਲ ਛੱਡ, ਤੂੰ ਮੈਨੂੰ ਐਂ ਦੱਸ, ਆਪਣੀ ਗੱਲ ਕਿੱਥੇ ਤੱਕ ਪਹੁੰਚੀ?
ਚਾਚੀ, ਮੈਂ ਸਾਰੀ ਗੱਲ ਕਰ ਲਈ ਉਹਨਾਂ ਦੇ ਨਾਲ ਤੇ ਉਹ ਵਿਆਹ ਵਾਸਤੇ ਮੰਨ ਵੀ ਗਏ, ਪਰ ਉਹਨਾਂ ਦੀ ਨਾ ਇੱਕ ਸ਼ਰਤ ਹੈ।
ਸ਼ਰਤ? ਉਹ ਕੀ?
ਉਹ ਕਹਿੰਦੇ ਵੀ ਪਹਿਲਾਂ ਨਾ ਸ਼ੈਲੀ ਦਾ ਰਾਜ ਨਾਲ ਤਲਾਕ ਹੋ ਜਾਣਾ ਚਾਹੀਦਾ, ਫੇਰ ਕਰਨਗੇ ਉਹ ਵਿਆਹ।
ਤੂੰ ਤਲਾਕ ਦੀ ਗੱਲ ਕਰ ਰਹੀ ਹੈ? ਸ਼ੈਲੀ ਤਾਂ ਘਰੋਂ ਹੀ ਨਹੀਂ ਨਿਕਲ ਕੇ ਰਾਜੀ। ਆਹ ਤਲਾਕ ਦਾ ਨਾਂ ਸੁਣ ਕੇ ਤਾਂ ਨਾ ਮੇਰੇ ਘਰ 'ਚ ਸਿਆਪਾ ਹੀ ਖੜਾ ਹੋ ਜਾਣਾ।
ਚਾਚੀ, ਹੁਣ ਤੂੰ ਮੈਨੂੰ ਐਂ ਦੱਸ ਵੀ ਸ਼ੈਲੀ ਕਦੋਂ ਜਾ ਰਹੀ ਹੈ ਘਰੋਂ?
ਨਹੀਂ, ਉਹਨੇ ਤਾਂ ਚਲੀ ਹੋਈ ਜਾਣਾ ਸੀ। ਆ ਮਨਦੀਪ ਦੇ ਮੁੰਡੇ ਨੇ ਨਹੀਂ ਜਾਣ ਦਿੱਤਾ। ਆਖੇ ਮੇਰਾ ਸ਼ੈਲੀ ਮੰਮਾ ਵੀ ਨਾ ਜੀ ਨਹੀਂ ਲੱਗਦਾ।
ਚਾਚੀ, ਐਂ ਤਾਂ ਫਿਰ ਆਪਣੀ ਦਾਲ ਮੈਨੂੰ ਗਲਦੀ ਨਹੀਂ ਲੱਗਦੀ।
ਨਾ ਕੁੜੇ, ਐ ਨਾ ਕਹਿ, ਮੈਨੂੰ ਹੀ ਪਤਾ ਇੱਕ ਮਾਂ ਦੇ ਦਿਲ ਤੇ ਕੀ ਬੀਤਦੀ ਹੈ ਜਦੋਂ ਨਾ ਉਹਦੀ ਔਲਾਦ ਦੇ ਅੱਗੇ ਔਲਾਦ ਨਾ ਹੋਵੇ। ਹੁਣ ਭਾਵੇਂ ਰਾਜ ਨੂੰ ਕੁਝ ਨਹੀਂ ਫੀਲ ਹੁੰਦਾ, ਪਰ ਉਹਨੂੰ ਬੁਢੇਪੇ 'ਚ ਬਹੁਤ ਔਖਾ ਹੋ ਜਾਣਾ ਜਦੋਂ ਉਹਨੂੰ ਅੱਗੋਂ ਕੋਈ ਰੋਟੀ ਪਾਣੀ ਪੁੱਛਣ ਵਾਲਾ ਨਹੀਂ ਹੋਊਗਾ।
ਹੈਗਾ ਤਾਂ ਬਹੁਤ ਔਖਾ, ਪਰ ਜੇ ਕੋਈ ਸਮਝੇ।
ਉਹੀ ਤਾਂ ਮੈਂ ਰਾਜ ਨੂੰ ਸਮਝਾ ਰਹੀ ਹਾਂ, ਹੁਣ ਤਾਂ ਉਹ ਸਮਝਦਾ ਨਹੀਂ। ਦੇਖੀ ਬੁਢਾਪੇ 'ਚ ਫਿਰ ਆਪਦੀ ਮਾਂ ਨੂੰ ਯਾਦ ਕਰੂਗਾ ਵੀ ਮੇਰੀ ਮਾਂ ਸਹੀ ਕਹਿੰਦੀ ਸੀ।
ਚੱਲ ਕੋਈ ਨਾ ਚਾਚੀ, ਹੁਣ ਨਾ ਤੂੰ ਰਾਜ ਨੂੰ ਮਨਾ, ਪਰ ਕਰੀ ਥੋੜੀ ਛੇਤੀ, ਕਿਉਂਕਿ ਕੁੜੀ ਵਾਲਿਆਂ ਨੂੰ ਨਾ ਕਾਹਲ ਆ। ਉਹ ਕਹਿੰਦੇ ਨਹੀਂ ਫਿਰ ਅਸੀਂ ਰਿਸ਼ਤਾ ਕਿਤੇ ਹੋਰ ਕਰ ਦਾਂਗੇ।
ਮੈਂ ਕਿਹਾ ਤੂੰ ਫਿਕਰ ਨਾ ਕਰ, ਮੈਂ ਨਾ ਰਾਜ ਤੋਂ ਹਾਂ ਕਰਵਾ ਕੇ ਹਟੂ।
ਉਹ ਮੰਮੀ, ਕਿਹੜੀ ਹਾਂ ਕਰਵਾਉਣੀ ਐ ਮੇਰੇ ਤੋਂ?
ਪੁੱਤ, ਔਲਾਦ ਵੀ ਨਾ ਨਹੀਂ ਸਰਦਾ ਹੁੰਦਾ। ਸ਼ਵਨੀਤ ਨਾ ਤੇਰੇ ਵਾਸਤੇ ਰਿਸ਼ਤਾ ਲੈ ਕੇ ਆਈ ਆ ਆਪਦੇ ਤਾਏ ਦੀ ਕੁੜੀ ਦਾ। ਜੇ ਤੂੰ ਹਾਂ ਕਰੇ ਤਾਂ ਅੱਗੇ ਗੱਲ ਤੋਰੀਏ।
ਉਹ ਮੰਮੀ, ਸ਼ਰਮ ਕਰੋ ਕੁਛ। ਉਹ ਮੇਰਾ ਵਿਆਹ ਹੋਇਆ ਹੋਇਆ ਹੈ, ਮੈਨੂੰ ਦੂਜੇ ਵਿਆਹ ਦੀ ਲੋੜ ਨਹੀਂ।
ਚਾਚੀ, ਮੈਂ ਨਾ ਹੁਣ ਚੱਲਦੀ ਆ, ਜਿਹੜਾ ਵੀ ਤੁਹਾਡਾ ਫੈਸਲਾ ਹੋਇਆ ਨਾ ਫਿਰ ਮੈਨੂੰ ਦੱਸ ਦਿਓ।
ਭਾਬੀ, ਮੇਰਾ ਫੈਸਲਾ ਤਾਂ ਤਾਂ ਸੁਣ ਹੀ ਲਿਆ, ਇਸ ਕਰਕੇ ਨਾ ਮੇਰੇ ਰਿਸ਼ਤੇ ਰੁਸ਼ਤੇ ਬਾਰੇ ਨਾ ਸੋਚੀ।
ਸ਼ਵਨੀਤ, ਹੁਣ ਤੂੰ ਜਾ, ਤੈਨੂੰ ਫੇਰ ਦੱਸਦੇ ਹਾਂ ਅਸੀਂ ਕੀ ਕਰਨਾ।
ਠੀਕ ਆ ਚਾਚੀ।
ਮੰਮੀ, ਮੇਰੀ ਗੱਲ ਸੁਣ ਲਓ ਧਿਆਨ ਨਾਲ। ਮੈਨੇ ਤੇ ਸ਼ੈਲੀ ਨੇ ਨਾ ਇੱਕ ਫੈਸਲਾ ਲਿਆ ਹੈ। ਅਸੀਂ ਦੋਵਾਂ ਨੇ ਬੱਚਾ ਗੋਦ ਲੈਣਾ ਹੈ। ਅਸੀਂ ਦੋਵਾਂ ਨੇ ਬੱਚਾ ਗੋਦ ਲੈਣਾ ਹੈ। ਗੋਦ ਲੈਣਾ ਹੈ।